Hi sir.
ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਪ੍ਰੈਜ਼ੈਂਟ ਮਾਹੌਲ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਬਲੈਕਆਊਟਸ ਨੂੰ ਹੁਣ ਇੱਕ ਰੈਗੂਲਰ ਫੀਚਰ ਐ ਯੂਜ਼ ਕਰਾਂਗੇ from 9 to 5 in the morning. It is general practice for security of the citizens. ਸੋ ਇਸ ਤੋਂ ਕੋਈ ਡਰਨ ਦੀ ਜਾਂ ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਇੱਕ ਰੋਜ਼ਾਨਾ ਅਭਿਆਸ ਹੈ ਅਜਿਹੀ ਸਿਚੁਏਸ਼ਨਸ ਦੇ ਵਿੱਚ ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣ ਦਾ ਐਂਡ ਰਿਸਪੌਂਡ ਕਰਨ ਦਾ। ਸੋ ਇਸ ਦੇ ਵਿੱਚ ਮੈਂ ਸਾਰੇ ਹੀ ਨਿਵਾਸੀਆਂ ਤੋਂ ਆਸ ਕਰਦਾ ਹਾਂ ਕਿ ਉਹ ਸਾਡੇ ਇਸ ਅਭਿਆਸ ਦੇ ਵਿੱਚ ਸਾਡਾ ਸਹਿਯੋਗ ਦੇਣਗੇ ਐਂਡ ਕਿਸੇ ਵੀ ਅਫਵਾਹ ਜਾਂ ਰਿਊਮਰਸ ਜੋ ਉੱਠਦੀਆਂ ਨੇ, ਉਹਨਾਂ ਤੇ ਯਕੀਨ ਨਹੀਂ ਕਰਨਗੇ। ਜੇਕਰ ਇਸ ਦੌਰਾਨ ਕਿਸੇ ਵੀ ਨਾਗਰਿਕ ਨੂੰ ਕਿਸੇ ਹੈਲਪ ਦੀ ਜਾਂ ਇਨਪੁਟ ਦੀ ਲੋੜ ਹੈ, ਤਾਂ ਸਾਡੇ ਉਹ ਹੈਲਪਲਾਈਨ ਨੰਬਰ ਉੱਪਰ ਕੰਟੈਕਟ ਕਰਕੇ ਸਹੀ ਸੂਚਨਾ ਪ੍ਰਾਪਤ ਕਰ ਸਕਦੇ ਹਨ। ਧੰਨਵਾਦ।
India Crime News, जुल्म के खिलाफ जंग। आप देख रहे हैं India Crime News.